ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਜੀ ਇੱਕ ਨਵੀਂ ਕਹਾਣੀ ਦੇ ਨਾਲ। ਪਿੰਡ ਮਹਿਲਪੁਰ ਦੇ ਵਿੱਚ ਦੁਪਹਿਰ ਦੇ ਠੀਕ 12 ਵਜੇ ਦਾ ਸਮਾਂ ਸੀ। ਸਰਦਾਰ ਹਰਨੇਕ ਸਿੰਘ ਦੇ ਘਰ ਦੇ ਬੂਹੇ ਤੇ ਢੋਲ ਵੱਜ ਰਿਹਾ ਸੀ। ਪੂਰੀ ਗਲੀ ਸ਼ਰੀਕੇ ਵਾਲਿਆਂ ਨਾਲ ਭਰੀ ਪਈ ਸੀ। ਬਰਾਤ ਬਿਲਕੁਲ ਗੇਟ ਦੇ ਨੇੜੇ ਹੈ। ਲਾੜਾ ਆਪਣੀ ਕਾਰ ਦੇ ਵਿੱਚੋਂ ਉਤਰ ਕੇ ਨੱਚਦੇ ਹੋਏ ਬਰਾਤੀਆਂ ਨਾਲ ਅੱਗੇ ਵੱਲ ਵਧ ਰਿਹਾ ਹੈ। ਅੱਗੇ ਪਾਠੀ ਅਰਦਾਸ ਕਰਨ ਦੇ ਲਈ ਬਿਲਕੁਲ ਤਿਆਰ ਖੜ੍ਹੇ ਸਨ। ਮਿਲਣੀ ਦੀ ਰਸਮ ਹੋਣੀ ਹੈ। ਉਸ ਤੋਂ ਬਾਅਦ ਰੀਬਨ ਵਾਲੀਆਂ ਕੁੜੀਆਂ, ਕੁੜੀ ਦੀਆਂ ਸਹੇਲੀਆਂ ਤੇ ਭੈਣ ਆਪਣੀਆਂ ਰੀਬਨ ਕਟਾਈ ਵਾਲੀ ਰਸਮ ਦੇ ਲਈ ਤਿਆਰ ਖੜ੍ਹੀਆਂ ਸਨ। ਇੱਧਰ ਲਾੜੀ ਦਾ ਪਿਤਾ ਸਰਦਾਰ ਹਰਨੇਕ ਸਿੰਘ ਇਸ ਖੁਸ਼ੀ ਵਾਲੇ ਮਾਹੌਲ ਦੇ ਵਿੱਚ ਉਸਦਾ ਚਿਹਰਾ ਪਸੀਨੇ ਨਾਲ ਭਿੱਜਿਆ ਹੈ। ਬਰਾਤ ਦੇ ਸਵਾਗਤ ਲਈ ਉੱਥੇ ਖੜ੍ਹਾ ਹੈ, ਲੇਕਿਨ ਉਹ ਬਾਰ-ਬਾਰ ਘਬਰਾ ਕੇ ਘਰ ਦੇ ਅੰਦਰਲੇ ਕਮਰਿਆਂ ਵੱਲ ਦੇਖ ਰਿਹਾ ਹੈ। ਉਸਦੀਆਂ ਅੱਖਾਂ ਵਿੱਚ ਖੁਸ਼ੀ ਨਹੀਂ, ਸਗੋਂ ਇੱਕ ਅਜੀਬ ਜਿਹਾ ਖੌਫ ਹੈ, ਜਿਵੇਂ ਉਹ ਕਿਸੇ ਬਹੁਤ ਵੱਡੇ ਤੂਫਾਨ ਦੀ ਉਡੀਕ ਕਰ ਰਿਹਾ ਹੋਵੇ, ਜਿਵੇਂ ਉਸਦੀ ਕੋਈ ਚੋਰੀ ਫੜੀ ਜਾਣ ਵਾਲੀ ਹੋਵੇ। ਬਲਬੀਰ, ਉਸਨੇ ਆਪਣੀ ਪਤਨੀ ਨੂੰ ਆਵਾਜ਼ ਮਾਰੀ, ਮਨਜੀਤ ਨੂੰ ਦੇਖ ਕੇ ਆਓ, ਬਰਾਤ ਬੂਹੇ ਤੇ ਆ ਗਈ ਹੈ, ਤਿਆਰ ਹੋਈ ਜਾਂ ਨਹੀਂ? ਕੁਝ ਹੀ ਦੇਰ ਦੇ ਵਿੱਚ ਲਾਵਾਂ ਦੀ ਰਸਮ ਹੋਣੀ ਹੈ, ਉਸਨੂੰ ਕਹੋ ਜਲਦੀ ਤੋਂ ਜਲਦੀ ਤਿਆਰ ਹੋ ਜਾਵੇ। ਬਲਬੀਰ ਕੌਰ ਆਪਣੀ ਵੱਡੀ ਧੀ 22 ਸਾਲ ਦੀ ਮਨਜੀਤ, ਜੋ ਅੱਜ ਦੀ ਲਾੜੀ ਸੀ, ਉਸ ਨੂੰ ਦੇਖਣ ਦੇ ਲਈ ਕਮਰੇ ਵੱਲ ਗਈ। ਚੱਲ ਨੀ ਕੁੜੀਏ, ਤੇਰਾ ਲਾੜਾ ਬੂਹੇ ਤੇ ਖੜ੍ਹਾ ਹੈ, ਥੋੜ੍ਹੇ ਸਮੇਂ ਵਿੱਚ ਲਾਵਾਂ ਫੇਰੇ ਹੋਣੇ ਹਨ, ਤਿਆਰ ਹੋ ਜਾ। ਲੇਕਿਨ ਜਿਵੇਂ ਹੀ ਬਲਬੀਰ ਕੌਰ ਨੇ ਕਮਰੇ ਦਾ ਦਰਵਾਜ਼ਾ ਖੋਲ੍ਹਿਆ, ਉਸ ਦੀ ਇੱਕ ਚੀਕ ਨਿਕਲ ਗਈ, ਜੋ ਉਸ ਢੋਲ ਦੀ ਆਵਾਜ਼ ਨੂੰ ਚੀਰਦੇ ਹੋਏ ਬਾਹਰ ਤੱਕ ਆ ਗਈ। ਹਾਏ ਵੇ ਰੱਬਾ, ਉਹ ਮਰ ਗਏ, ਉਹ ਲੁੱਟ ਗਏ, ਆਹ ਦੇਖ, ਆਹ ਕੀ ਭਾਣਾ ਵਾਪਰ ਗਿਆ। ਕਮਰਾ ਖਾਲੀ ਸੀ, ਮਨਜੀਤ ਕੌਰ ਕਮਰੇ ਵਿੱਚ ਨਹੀਂ ਸੀ। ਉਸ ਦਾ ਲੱਖਾਂ ਰੁਪਏ ਦਾ ਮਹਿੰਗਾ ਲਾਲ ਜੋੜਾ ਬੈੱਡ ਤੇ ਪਿਆ ਸੀ। ਗਹਿਣਿਆਂ ਦੇ ਖਾਲੀ ਡੱਬੇ ਫਰਸ਼ ਤੇ ਡਿੱਗੇ ਸਨ। ਸ਼ੀਸ਼ੇ ਤੇ ਇੱਕ ਛੋਟੀ ਜਿਹੀ ਚਿੱਠੀ ਚਿਪਕਾਈ ਸੀ। ਹਰਨੇਕ ਸਿੰਘ ਭੱਜਦਾ ਹੋਇਆ ਅੰਦਰ ਆਇਆ। ਸਾਰੀ ਰਿਸ਼ਤੇਦਾਰੀ ਅੰਦਰ ਇਕੱਠੀ ਹੋ ਗਈ। ਉਸਨੇ ਕੰਬਦੇ ਹੋਏ ਹੱਥਾਂ ਨਾਲ ਉਹ ਚਿੱਠੀ ਪੜ੍ਹੀ। ਪਿਤਾ ਜੀ, ਮੈਨੂੰ ਮਾਫ਼ ਕਰ ਦਿਓ, ਮੈਂ ਇਹ ਵਿਆਹ ਨਹੀਂ ਕਰ ਸਕਦੀ। ਮੈਂ ਤੁਹਾਡੀ ਇੱਜ਼ਤ ਖਰਾਬ ਨਹੀਂ ਕਰਨਾ ਚਾਹੁੰਦੀ ਸੀ, ਲੇਕਿਨ ਮੈਂ ਮਜਬੂਰ ਸੀ, ਇਸ ਲਈ ਮੈਂ ਆਪਣੀ ਜਾਨ ਦੇਣ ਜਾ ਰਹੀ ਹਾਂ। ਬਸ ਇਸ ਤੋਂ ਅੱਗੇ ਉਸ ਕੋਲੋਂ ਪੜ੍ਹਿਆ ਨਹੀਂ ਗਿਆ। ਉਸ ਦੇ ਹੱਥੋਂ ਚਿੱਠੀ ਛੁੱਟ ਗਈ। ਉਸ ਨੂੰ ਲੱਗਿਆ ਜਿਵੇਂ ਕਿਸੇ ਨੇ ਉਸ ਦੀ ਪੱਗ ਲਾਹ ਕੇ ਪੈਰਾਂ ਹੇਠਾਂ ਮਿੱਧ ਦਿੱਤੀ ਹੋਵੇ। ਬਾਹਰ ਬਰਾਤ ਦਾ ਸ਼ੋਰ ਵੱਧ ਰਿਹਾ ਸੀ। ਲਾੜੇ ਦਾ ਪਿਓ ਸਰਦਾਰ ਮੇਹਰ ਸਿੰਘ ਉੱਚੀ ਆਵਾਜ਼ ਵਿੱਚ ਬੋਲਿਆ, ਕੀ ਗੱਲ ਹੈ ਹਰਨੇਕ ਸਿਆਂ? ਅਸੀਂ ਇੱਥੇ ਧੁੱਪੇ ਸੜਨ ਆਏ ਹਾਂ, ਜਲਦੀ ਰਸਮਾਂ ਨਿਭਾਓ, ਉਸ ਤੋਂ ਬਾਅਦ ਲਾਵਾਂ ਦਾ ਸਮਾਂ ਹੋ ਰਿਹਾ ਹੈ। ਕੀ ਤੁਸੀਂ ਸਾਨੂੰ ਇੱਥੇ ਬੇਇੱਜ਼ਤੀ ਕਰਨ ਬੁਲਾਇਆ ਹੈ? ਘਰ ਦੇ ਅੰਦਰ ਮਾਤਮ ਛਾ ਗਿਆ। ਔਰਤਾਂ ਰੋਣ ਲੱਗੀਆਂ। ਇੱਜ਼ਤ ਮਿੱਟੀ ਵਿੱਚ ਮਿਲ ਗਈ, ਭਗੌੜੀ ਸਾਡਾ ਮੂੰਹ ਕਾਲਾ ਕਰ ਗਈ। ਹਰਨੇਕ ਸਿੰਘ ਦੀਆਂ ਅੱਖਾਂ ਅੱਗੇ ਹਨੇਰਾ ਛਾ ਗਿਆ। ਉਸ ਨੂੰ ਆਪਣੀ ਮੌਤ ਸਾਹਮਣੇ ਦਿਖ ਰਹੀ ਸੀ। ਉਸ ਨੂੰ ਲੱਗਿਆ ਅੱਜ ਪਿੰਡ ਵਿੱਚ ਉਸ ਦੀ ਪੱਗ ਰੁਲ ਜਾਵੇਗੀ, ਸ਼ਾਹੂਕਾਰ ਉਸ ਨੂੰ ਮਾਰ ਦੇਵੇਗਾ, ਮੇਹਰ ਸਿੰਘ ਉਸ ਨੂੰ ਬਰਬਾਦ ਕਰ ਦੇਵੇਗਾ। ਠੀਕ ਉਸੇ ਵੇਲੇ ਉਸ ਦੀ ਨਜ਼ਰ ਆਪਣੀ ਨਿੱਕੀ ਜਿਹੀ ਧੀ ਤੇ ਪਈ, ਜੋ ਇੱਕ ਕੋਨੇ ਵਿੱਚ ਖੜ੍ਹੀ ਡਰ ਨਾਲ ਕੰਬ ਰਹੀ ਸੀ।
ਕੋਲ ਉਸਦਾ ਸਕੂਲ ਦਾ ਬਸਤਾ ਪਿਆ ਸੀ। ਉਹ ਹਾਲੇ ਬੱਚੀ ਸੀ, ਸਕੂਲ ਦੇ ਵਿੱਚ ਪੜ੍ਹਦੀ ਸੀ। ਉਸਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਸਦੀ ਭੈਣ ਕਿੱਥੇ ਚਲੀ ਗਈ, ਇਹ ਸਾਰੇ ਰੋ ਕਿਉਂ ਰਹੇ ਹਨ। ਹਰਨੇਕ ਸਿੰਘ ਦੇ ਦਿਮਾਗ ਵਿੱਚ ਇੱਕ ਪਾਗਲਪਨ ਭਰਿਆ ਖਿਆਲ ਆਇਆ, ਇੱਕ ਅਜਿਹਾ ਖਿਆਲ ਜਿਸ ਨੇ ਇਨਸਾਨੀਅਤ ਨੂੰ ਵੀ ਸ਼ਰਮਸਾਰ ਕਰ ਦਿੱਤਾ। ਉਸਨੇ ਆਪਣੀ ਇੱਜ਼ਤ ਬਚਾਉਣ ਦੇ ਲਈ, ਆਪਣੀ ਪੱਗ ਨੂੰ ਬਚਾਉਣ ਲਈ ਪਿਓ ਦਾ ਹੋਣ ਦਾ ਫਰਜ਼ ਭੁਲਾ ਦਿੱਤਾ। ਉਸਨੇ ਸੋਚਿਆ, ਬਰਾਤ ਖਾਲੀ ਹੱਥ ਨਹੀਂ ਜਾਣੀ ਚਾਹੀਦੀ, ਭਾਵੇਂ ਕੁਝ ਵੀ ਹੋਵੇ, ਭਾਵੇਂ ਜੋ ਵੀ ਕੀਮਤ ਦੇਣੀ ਪਵੇ, ਅੱਜ ਮੈਂ ਆਪਣੀ ਇੱਜ਼ਤ ਖਰਾਬ ਨਹੀਂ ਹੋਣ ਦਿਆਂਗਾ। ਉਹ ਬਿਜਲੀ ਦੀ ਤੇਜ਼ੀ ਨਾਲ ਆਪਣੀ ਨਿੱਕੀ ਜਿਹੀ ਨੇਹਾ ਵੱਲ ਵਧਿਆ ਤੇ ਉਸਨੂੰ ਘਸੀੜਦਾ ਹੋਇਆ ਬਾਹਰ ਲੈ ਆਇਆ। ਮਾਂ ਬਲਬੀਰ ਕੌਰ ਜੀ ਤੇ ਸਰਦਾਰ ਜੀ, ਨਹੀਂ, ਇਹ ਕੀ ਕਰ ਰਹੇ ਹੋ? ਇਸ ਨੂੰ ਛੱਡ ਦਿਓ, ਇਹ ਤਾਂ ਹਾਲੇ ਬੱਚੀ ਹੈ, ਇਹ ਮੇਰੀ ਨੇਹਾ ਹੈ। ਪਰ ਹਰਨੇਕ ਸਿੰਘ ਨੇ ਕਿਸੇ ਦੀ ਨਾ ਸੁਣੀ। ਉਹ ਮਾਸੂਮ ਬੱਚੀ ਨੂੰ ਘਸੀੜਦਾ ਹੋਇਆ ਬਾਹਰ ਗੇਟ 'ਤੇ ਲੈ ਆਇਆ ਤੇ ਆਪਣੀ ਪੱਗ ਲਾਹ ਕੇ ਲਾੜੇ ਦੇ ਪਿਓ ਮੇਹਰ ਸਿੰਘ ਦੇ ਪੈਰਾਂ ਵਿੱਚ ਰੱਖ ਦਿੱਤੀ। ਮੇਹਰ ਸਿਆਂ, ਮੇਰੀ ਇੱਜ਼ਤ ਰੱਖ ਲੈ। ਇੱਕ ਧੀ ਧੋਖਾ ਦੇ ਗਈ, ਪਰ ਦੂਜੀ ਧੀ ਅਜੇ ਵੀ ਜਿਉਂਦੀ ਹੈ। ਬਰਾਤ ਖਾਲੀ ਹੱਥ ਨਹੀਂ ਮੁੜੇਗੀ। ਮੇਰੀ ਨਿੱਕੀ ਧੀ ਨੇਹਾ ਅੱਜ ਤੇਰੇ ਪੁੱਤਰ ਨਾਲ ਵਿਆਹ ਕਰੇਗੀ, ਹੁਣੇ ਇਸੇ ਵੇਲੇ। ਇਹ ਸੁਣ ਕੇ ਸਾਰਿਆਂ ਦੇ ਹੋਸ਼ ਉੱਡ ਗਏ। ਢੋਲ ਵਾਲਿਆਂ ਦੇ ਢੋਲ ਰੁਕ ਗਏ। ਨੱਚਦੇ ਬਰਾਤੀ ਪੱਥਰ ਬਣ ਚੁੱਕੇ ਸਨ। ਇੱਕ ਪਿਓ ਆਪਣੇ ਹਾਲੇ ਸਕੂਲ ਦੇ ਵਿੱਚ ਪੜ੍ਹਦੀ ਧੀ ਦਾ ਸੌਦਾ ਕਰ ਰਿਹਾ ਸੀ, ਸਿਰਫ ਆਪਣੀ ਝੂਠੀ ਇੱਜ਼ਤ ਨੂੰ ਬਚਾਉਣ ਦੇ ਲਈ। ਨੇਹਾ ਰੋ ਰਹੀ ਸੀ, ਨਹੀਂ ਪਿਤਾ ਜੀ, ਮੈਂ ਦੀਦੀ ਦਾ ਲਹਿੰਗਾ ਨਹੀਂ ਪਾਉਣਾ, ਮੈਂ ਤਾਂ ਹਾਲੇ ਸਕੂਲ ਜਾਣਾ ਹੈ। ਪਰ ਹਰਨੇਕ ਸਿੰਘ ਨੇ ਉਸਦੇ ਮੂੰਹ 'ਤੇ ਹੱਥ ਰੱਖ ਦਿੱਤਾ, ਚੁੱਪ ਕਰ, ਅੱਜ ਤੂੰ ਮੇਰੀ ਪੱਗ ਬਚਾਵੇਂਗੀ। ਲਾੜਾ ਮਨਿੰਦਰ ਤੇ ਉਸਦਾ ਪਿਓ ਮੇਹਰ ਸਿੰਘ ਇੱਕ ਪਲ ਲਈ ਹੈਰਾਨ ਰਹਿ ਗਏ। ਉਹਨਾਂ ਨੇ ਉਸ ਮਾਸੂਮ ਬੱਚੀ ਵੱਲ ਦੇਖਿਆ, ਲੇਕਿਨ ਇਸ ਤੋਂ ਬਾਅਦ ਜੋ ਹੋਇਆ ਨਾ, ਉਸਨੇ ਤਾਂ ਸਾਰਿਆਂ ਦੇ ਹੋਸ਼ ਉਡਾ ਦਿੱਤੇ। ਆਖਿਰਕਾਰ ਅਜਿਹਾ ਕੀ ਹੋਇਆ ਕਿ ਘਰਦਿਆਂ ਨੇ ਸੱਚਮੁੱਚ ਉਸ ਮਾਸੂਮ ਬੱਚੀ ਦੇ ਨਾਲ ਵਿਆਹ ਕਰ ਦਿੱਤਾ? ਕੀ ਮੇਹਰ ਸਿੰਘ ਨੇ ਇਹ ਅਣਹੋਣਾ ਰਿਸ਼ਤਾ ਕਬੂਲ ਕਰ ਲਿਆ? ਉਸ ਦੀ ਵੱਡੀ ਧੀ ਮਨਜੀਤ ਭਲਾ ਘਰ ਛੱਡ ਕੇ ਕਿਉਂ ਭੱਜੀ ਸੀ? ਇਸ ਇੱਕ ਫੈਸਲੇ ਨੇ ਤਿੰਨਾਂ ਦੀ ਜ਼ਿੰਦਗੀ ਨੂੰ ਕਿਵੇਂ ਬਰਬਾਦ ਕਰ ਦਿੱਤਾ? ਜਾਣਨ ਦੇ ਲਈ ਬਣੇ ਰਹੋ ਜੀ ਵੀਡੀਓ ਦੇ ਅੰਤ ਤੱਕ। ਅੱਜ ਦੀ ਇਹ ਬੜੀ ਖਾਸ ਵੀਡੀਓ। ਸਰਦਾਰ ਹਰਨੇਕ ਸਿੰਘ ਪਿੰਡ ਮਹਿਲਪੁਰ ਦਾ ਇੱਕ ਇੱਜ਼ਤਦਾਰ ਪਰ ਔਸਤ ਜ਼ਿਮੀਂਦਾਰ ਸੀ। ਉਸ ਕੋਲ ਸਿਰਫ 5 ਕਿੱਲੇ ਜ਼ਮੀਨ ਸੀ, ਜਿਸ 'ਤੇ ਉਸ ਦੇ ਘਰ ਦਾ ਗੁਜ਼ਾਰਾ ਚੱਲਦਾ ਸੀ। ਪਰ ਉਸ ਦਾ ਹੰਕਾਰ ਤੇ ਆਪਣੀ ਪੱਗ ਦਾ ਵਿਕਾਰ 100 ਕਿੱਲਿਆਂ ਵਾਲਾ ਸੀ। ਉਹ ਹਮੇਸ਼ਾ ਪਿੰਡ ਵਿੱਚ ਸਿਰ ਉੱਚਾ ਕਰਕੇ ਤੁਰਦਾ, ਭਾਵੇਂ ਅੰਦਰੋਂ ਉਹ ਖੋਖਲਾ ਸੀ। ਉਸ ਦੀ ਸਭ ਤੋਂ ਵੱਡੀ ਕਮਜ਼ੋਰੀ ਇਹ ਸੀ ਕਿ ਉਹ ਹਰ ਕੀਮਤ 'ਤੇ ਆਪਣੀ ਧੀ ਦਾ ਵਿਆਹ ਇਲਾਕੇ ਦੇ ਸਭ ਤੋਂ ਅਮੀਰ ਘਰ ਵਿੱਚ ਕਰਨਾ ਚਾਹੁੰਦਾ ਸੀ, ਤਾਂ ਜੋ ਉਸ ਦਾ ਨਾਮ ਵੱਡਾ ਹੋ ਸਕੇ। ਉਸ ਦੇ ਘਰ ਵਿੱਚ ਦੋ ਧੀਆਂ ਸਨ। ਵੱਡੀ ਧੀ ਮਨਜੀਤ ਕੌਰ 22 ਸਾਲ ਦੀ ਸੀ, ਬੀਏ ਪਾਸ ਕਰ ਚੁੱਕੀ ਸੀ ਤੇ ਧਾਰਮਿਕ ਬਿਰਤੀ ਵਾਲੀ ਕੁੜੀ ਦੇਖਣ ਦੇ ਵਿੱਚ ਕਾਫੀ ਸੋਹਣੀ ਲੱਗਦੀ ਸੀ। ਉਹ ਆਪਣੇ ਪਿਓ ਦੇ ਗੁੱਸੇ ਤੋਂ ਬਹੁਤ ਡਰਦੀ ਤੇ ਕਦੇ ਉਸਦੇ ਸਾਹਮਣੇ ਉੱਚੀ ਆਵਾਜ਼ ਦੇ ਵਿੱਚ ਨਹੀਂ ਬੋਲੀ ਸੀ। ਛੋਟੀ ਧੀ ਨੇਹਾ, ਉਹ ਹਾਲੇ ਸਕੂਲ ਵਿੱਚ ਪੜ੍ਹਦੀ, ਚੰਚਲ, ਹਸਮੁਖ ਤੇ ਪੜ੍ਹਾਈ ਦੇ ਵਿੱਚ ਬੜੀ ਹੁਸ਼ਿਆਰ ਸੀ। ਉਹ ਆਪਣੀ ਵੱਡੀ ਭੈਣ ਮਨਜੀਤ ਨੂੰ ਆਪਣੀ ਮਾਂ ਵਾਂਗ ਸਮਝਦੀ ਸੀ।
ਮਨਜੀਤ ਦਾ ਇੱਕ ਰਾਜ਼ ਸੀ, ਇੱਕ ਅਜਿਹਾ ਰਾਜ਼ ਜੋ ਉਸਨੇ ਆਪਣੇ ਹੰਕਾਰੀ ਪਿਓ ਤੋਂ ਲੁਕੋ ਰੱਖਿਆ ਸੀ। ਉਹ ਪਿਛਲੇ 2 ਸਾਲਾਂ ਤੋਂ ਪਿੰਡ ਦੇ ਹੀ ਇੱਕ ਨੌਜਵਾਨ ਗੁਰਪ੍ਰੀਤ ਨੂੰ ਪਸੰਦ ਕਰਦੀ ਸੀ। ਗੁਰਪ੍ਰੀਤ ਉਹਨਾਂ ਦੇ ਗੁਆਂਢ ਦੇ ਵਿੱਚ ਰਹਿੰਦਾ ਸੀ, ਪਰ ਉਹ ਗਰੀਬ ਸੀ। ਉਸਦਾ ਪਿਓ ਛੋਟਾ ਕਿਸਾਨ ਸੀ। ਗੁਰਪ੍ਰੀਤ ਆਪ ਇੱਕ ਟਰੈਕਟਰ ਮਕੈਨਿਕ ਦਾ ਕੰਮ ਕਰਦਾ ਸੀ। ਉਹ ਮਿਹਨਤੀ ਤੇ ਸੁਭਾਅ ਦਾ ਬੜਾ ਚੰਗਾ ਸੀ, ਪਰ ਹਰਨੇਕ ਸਿੰਘ ਦੀਆਂ ਨਜ਼ਰਾਂ ਵਿੱਚ ਉਹ ਇੱਕ ਕੰਗਾਲ ਸੀ ਤੇ ਮਨਜੀਤ ਜਾਣਦੀ ਸੀ ਕਿ ਉਸਦਾ ਪਿਓ ਇਸ ਰਿਸ਼ਤੇ ਦੀ ਕਦੀ ਨਹੀਂ ਮੰਨੇਗਾ। ਦੂਜੇ ਪਾਸੇ ਹਰਨੇਕ ਸਿੰਘ ਨੇ ਆਪਣੀ ਝੂਠੀ ਸ਼ਾਨ ਦਿਖਾਉਣ ਦੇ ਲਈ ਧੱਕੇ ਨਾਲ ਮਨਜੀਤ ਦਾ ਰਿਸ਼ਤਾ ਇਲਾਕੇ ਦੇ ਸਭ ਤੋਂ ਅਮੀਰ ਤੇ ਤਾਕਤਵਰ ਜ਼ਿਮੀਂਦਾਰਾਂ ਵਿੱਚੋਂ ਇੱਕ ਮੇਹਰ ਸਿੰਘ ਦੇ ਪੁੱਤਰ ਮਨਿੰਦਰ ਨਾਲ ਤੈਅ ਕਰ ਦਿੱਤਾ। ਮਨਿੰਦਰ 28 ਸਾਲ ਦਾ ਵਿਗੜਿਆ ਹੋਇਆ ਸ਼ਰਾਬੀ ਤੇ ਬਦਚਲਨ ਮੁੰਡਾ ਸੀ। ਪਿੰਡ ਦੇ ਵਿੱਚ ਹਰ ਕੋਈ ਉਸ ਦੀਆਂ ਹਰਕਤਾਂ ਤੋਂ ਬਿਲਕੁਲ ਵਾਕਫ਼ ਸੀ, ਪਰ ਹਰਨੇਕ ਸਿੰਘ ਨੂੰ ਸਿਰਫ਼ ਪੈਸਾ ਤੇ ਉਸ ਦੀ 50 ਕਿੱਲੇ ਜ਼ਮੀਨ ਦਿਖਾਈ ਦਿੰਦੀ ਸੀ। ਉਸ ਨੂੰ ਲੱਗਦਾ ਸੀ ਕਿ ਜੇਕਰ ਉਸ ਦੀ ਧੀ ਇਸ ਘਰ ਦੇ ਵਿੱਚ ਵਿਆਹੀ ਗਈ ਤਾਂ ਪਿੰਡ ਦੇ ਵਿੱਚ ਉਸ ਦੀ ਪੱਗ ਹੋਰ ਉੱਚੀ ਹੋ ਜਾਵੇਗੀ। "ਮਨਜੀਤ, ਤੂੰ ਰਾਜ ਕਰੇਂਗੀ," ਹਰਨੇਕ ਸਿੰਘ ਨੇ ਆਪਣੀ ਧੀ ਨੂੰ ਕਿਹਾ। "ਮੈਂ ਤੇਰੇ ਵਿਆਹ 'ਤੇ ਇੰਨਾ ਦਾਜ ਦਿਆਂਗਾ ਕਿ ਪਿੰਡ ਵਾਲੇ ਦੇਖਦੇ ਰਹਿ ਜਾਣਗੇ। ਮੈਂ ਮੇਹਰ ਸਿੰਘ ਨੂੰ ਦਿਖਾ ਦੇਣਾ ਹੈ ਕਿ ਹਰਨੇਕ ਸਿੰਘ ਵੀ ਕਿਸੇ ਤੋਂ ਘੱਟ ਨਹੀਂ ਹੈ।" ਆਪਣੇ ਐਸ਼ ਤੇ ਝੂਠੀ ਸ਼ਾਨ ਨੂੰ ਬਚਾਉਣ ਦੇ ਲਈ ਹਰਨੇਕ ਸਿੰਘ ਨੇ ਉਹ ਕੰਮ ਕਰ ਦਿੱਤਾ ਜਿਸ ਨੇ ਉਸ ਦੀ ਬਰਬਾਦੀ ਦੀ ਨੀਂਹ ਰੱਖੀ ਸੀ। ਉਸਨੇ ਆਪਣੀ 5 ਕਿੱਲੇ ਜ਼ਮੀਨ ਪਿੰਡ ਦੇ ਸ਼ਾਹੂਕਾਰ ਕੋਲ ਗਹਿਣੇ ਰੱਖ ਦਿੱਤੀ ਤੇ ਭਾਰੀ ਕਰਜ਼ਾ ਚੱਕ ਲਿਆ। ਇਹ ਸਾਰਾ ਪੈਸਾ ਉਸਨੇ ਇੱਕ ਨਵੀਂ ਫਾਰਚੂਨਰ ਗੱਡੀ ਬੁੱਕ ਕਰਨ ਲਈ ਤੇ ਹੋਰ ਮਹਿੰਗੇ ਦਾਜ ਦਾ ਸਮਾਨ ਖਰੀਦਣ ਲਈ ਲਗਾ ਦਿੱਤਾ। ਜਦੋਂ ਮਨਜੀਤ ਨੂੰ ਇਸ ਰਿਸ਼ਤੇ ਬਾਰੇ ਪਤਾ ਲੱਗਿਆ, ਉਹ ਕੋਈ ਗਿੜਗਿੜਾ, "ਪਿਤਾ ਜੀ, ਮੈਨੂੰ ਗੱਡੀਆਂ ਨਹੀਂ ਚਾਹੀਦੀਆਂ। ਮੇਰਾ ਵਿਆਹ ਉੱਥੇ ਨਾ ਕਰੋ। ਮੈਂ ਸੁਣਿਆ ਹੈ ਉਹ ਲੋਕ ਚੰਗੇ ਨਹੀਂ ਹਨ। ਮਨਿੰਦਰ ਸ਼ਰਾਬੀ ਹੈ, ਸਾਰਾ ਪਿੰਡ ਜਾਣਦਾ ਹੈ।" ਪਰ ਹਰਨੇਕ ਸਿੰਘ ਨੇ ਧੀ ਦੀ ਇੱਕ ਨਾ ਸੁਣੀ। "ਚੁੱਪ ਕਰ, ਤੂੰ ਮੈਨੂੰ ਸਿਖਾਵੇਂਗੀ ਤੂੰ ਚੰਗਾ ਕੀ ਹੈ, ਮਾੜਾ ਕੀ ਹੈ? ਅਮੀਰ ਘਰਾਂ ਦੇ ਵਿੱਚ ਇਹ ਸਭ ਚੱਲਦਾ ਹੈ। ਤੂੰ ਬੱਸ ਪੈਸੇ ਦੇਖ ਤੇ ਇਹ ਮੇਰੀ ਪੱਗ ਦਾ ਸਵਾਲ ਹੈ। ਹੁਣ ਮੈਂ ਨਹੀਂ ਮੁੱਕਰ ਸਕਦਾ।" ਵਿਆਹ ਤੋਂ ਇੱਕ ਹਫ਼ਤਾ ਪਹਿਲਾਂ ਮਨਜੀਤ ਹਿੰਮਤ ਕਰਕੇ ਗੁਰਪ੍ਰੀਤ ਨੂੰ ਮਿਲੀ। "ਗੁਰਪ੍ਰੀਤ, ਮੈਨੂੰ ਬਚਾ ਲੈ। ਮੈਂ ਉਸ ਨਰਕ ਵਿੱਚ ਜਾਣ ਤੋਂ ਚੰਗਾ ਮਰ ਜਾਣਾ ਚਾਹੁੰਦੀ ਹਾਂ," ਗੁਰਪ੍ਰੀਤ ਨੇ ਕਿਹਾ। "ਮਨਜੀਤ, ਮੈਂ ਆਖ਼ਰੀ ਵਾਰ ਤੇਰੇ ਪਿਤਾ ਅੱਗੇ ਹੱਥ ਜੋੜਦਾ ਹਾਂ, ਸ਼ਾਇਦ ਉਹ ਮੰਨ ਜਾਣ।" ਉਹ ਦੋਵੇਂ ਹਰਨੇਕ ਸਿੰਘ ਦੇ ਕੋਲ ਗਏ। ਗੁਰਪ੍ਰੀਤ ਨੇ ਹੱਥ ਜੋੜ ਕੇ ਕਿਹਾ, "ਤਾਇਆ ਜੀ, ਮੈਂ ਮਨਜੀਤ ਨੂੰ ਪਸੰਦ ਕਰਦਾ ਹਾਂ। ਮੈਂ ਉਸ ਨੂੰ ਬਹੁਤ ਖੁਸ਼ ਰੱਖਾਂਗਾ। ਮੈਂ ਦਿਨ-ਰਾਤ ਮਿਹਨਤ ਕਰਾਂਗਾ। ਸਾਨੂੰ ਤੁਹਾਡੇ ਕੋਲੋਂ ਦਾਜ ਦਾ ਇੱਕ ਵੀ ਧਾਗਾ ਨਹੀਂ ਚਾਹੀਦਾ। ਬੱਸ ਦੋ ਕੱਪੜਿਆਂ ਵਿੱਚ ਮੇਰੇ ਨਾਲ ਵਿਆਹ ਕਰ ਦਿਓ।" ਇਹ ਸੁਣ ਕੇ ਹਰਨੇਕ ਸਿੰਘ ਅੱਗ ਬਬੂਲਾ ਹੋ ਗਿਆ। ਉਸਨੇ ਗੁਰਪ੍ਰੀਤ ਦੇ ਮੂੰਹ 'ਤੇ ਇੱਕ ਜ਼ੋਰਦਾਰ ਥੱਪੜ ਜੜ ਦਿੱਤਾ। "ਤੇਰੀ ਹਿੰਮਤ ਕਿਵੇਂ ਹੋਈ ਮੇਰੇ ਘਰ ਆ ਕੇ ਮੇਰੀ ਧੀ ਦਾ ਰਿਸ਼ਤਾ ਮੰਗਣ ਦਾ? ਇੱਕ ਕੰਗਾਲੇ ਮਕੈਨਿਕ ਨੂੰ ਮੈਂ ਆਪਣੀ ਧੀ ਕਿਵੇਂ ਦੇ ਸਕਦਾ ਹਾਂ? ਮੇਰੀ ਇੱਜ਼ਤ ਮਿੱਟੀ ਵਿੱਚ ਮਿਲ ਜਾਵੇਗੀ। ਮੇਰੀ ਧੀ 50 ਕਿੱਲਿਆਂ ਦੀ ਮਾਲਕਣ ਬਣੇਗੀ, ਉਹ ਤੇਰੇ ਟਰੈਕਟਰਾਂ ਦੀ ਗਰੀਸ ਵਾਲੇ ਹੱਥਾਂ ਵਿੱਚ ਨਹੀਂ ਆਵੇਗੀ।" ਉਸਨੇ ਗੁਰਪ੍ਰੀਤ ਨੂੰ ਧੱਕੇ ਮਾਰ ਕੇ ਘਰੋਂ ਕੱਢ ਦਿੱਤਾ ਤੇ ਮਨਜੀਤ ਨੂੰ ਕਮਰੇ ਵਿੱਚ ਬੰਦ ਕਰ ਦਿੱਤਾ। "ਜੇ ਹੁਣ ਤੂੰ ਇਸ ਕਮਰੇ ਵਿੱਚੋਂ ਬਾਹਰ ਨਿਕਲੀ ਤਾਂ ਮੈਂ ਤੈਨੂੰ ਜਾਨੋਂ ਮਾਰ ਦਿਆਂਗਾ।" ਮਨਜੀਤ ਪੂਰੀ ਤਰ੍ਹਾਂ ਟੁੱਟ ਗਈ। ਉਸਨੇ ਦੇਖ ਲਿਆ ਕਿ ਉਸਦਾ ਪਿਓ ਇੱਜ਼ਤ ਦੇ ਨਾਮ 'ਤੇ ਉਸਦੀ ਬਲੀ ਦੇਣਾ ਚਾਹੁੰਦਾ ਹੈ। ਉਸਨੂੰ ਇਹ ਵੀ ਪਤਾ ਸੀ ਕਿ ਉਸਦਾ ਪਿਓ ਕਿੰਨੇ ਕਰਜ਼ੇ ਹੇਠਾਂ ਦੱਬ ਚੁੱਕਿਆ ਹੈ। ਉਹ ਸੋਚਣ ਲੱਗੀ, ਜੇ ਮੈਂ ਵਿਆਹ ਕਰ ਲਿਆ ਤਾਂ ਮੇਰੀ ਜ਼ਿੰਦਗੀ ਨਰਕ ਬਣ ਜਾਵੇਗੀ। ਜੇ ਮੈਂ ਵਿਆਹ ਤੋੜ ਦਿੱਤਾ ਤਾਂ ਮੇਰਾ ਪਿਓ ਕਰਜ਼ੇ ਤੇ ਬੇਇੱਜ਼ਤੀ ਨਾਲ ਮਰ ਜਾਵੇਗਾ। ਸ਼ਾਹੂਕਾਰ ਇਸ ਨੂੰ ਛੱਡੇਗਾ ਨਹੀਂ। ਉਸਦੇ ਦਿਮਾਗ ਦੇ ਵਿੱਚ ਇੱਕ ਖਿਆਲ ਆਇਆ, ਜੇ ਮੈਂ ਹੀ ਨਾ ਰਹਾ ਤਾਂ ਵਿਆਹ ਕਿਵੇਂ ਹੋਵੇਗਾ? ਨਾ ਦਾਜ ਦੇਣਾ ਪਵੇਗਾ, ਨਾ ਮੇਰਾ ਪਿਓ ਬਰਬਾਦ ਹੋਵੇਗਾ। ਉਸਨੂੰ ਲੱਗਿਆ ਕਿ ਉਸਦੀ ਮੌਤ ਹੀ ਉਸਨੂੰ ਉਸਦੇ ਪਿਓ ਤੋਂ ਬਚਾ ਸਕਦੀ ਹੈ। ਵਿਆਹ ਵਾਲੀ ਸਵੇਰ ਜਦੋਂ ਸਾਰੇ ਬਾਹਰ ਤਿਆਰੀਆਂ ਵਿੱਚ ਲੱਗੇ ਸਨ, ਮਨਜੀਤ ਨੇ ਆਪਣੀ ਛੋਟੀ ਭੈਣ ਨੇਹਾ ਨੂੰ ਬੁਲਾਇਆ। ਉਹ ਆਪਣੀ ਦੀਦੀ ਦੇ ਕਮਰੇ ਵਿੱਚ ਆਈ। "ਨੇਹਾ, ਆਹ ਚਿੱਠੀ ਫੜ, ਜਦੋਂ ਸਾਰੇ ਪੁੱਛਣ ਤਾਂ ਇਹ ਪਿਤਾ ਜੀ ਨੂੰ ਦੇ ਦੇਵੀਂ।" ਨੇਹਾ ਮਾਸੂਮ ਸੀ, ਉਸਨੂੰ ਸਮਝ ਨਾ ਆਈ ਵੀ ਦੀਦੀ ਕਿੱਥੇ ਚੱਲੀ ਹੈ। "ਅੱਜ ਤਾਂ ਤੁਹਾਡਾ ਵਿਆਹ ਹੈ।" ਮਨਜੀਤ ਨੇ ਰੋਂਦਾ ਹੋਇਆ ਉਸਨੂੰ ਗਲ ਨਾਲ ਲਾ ਲਿਆ। "ਬਸ ਤੂੰ ਆਪਣਾ ਖਿਆਲ ਰੱਖੀਂ ਤੇ ਬਹੁਤ ਸਾਰੀ ਪੜ੍ਹਾਈ ਕਰੀਂ, ਪਿਤਾ ਜੀ ਵਾਂਗ ਨਾ ਬਣੀਂ।" ਮਨਜੀਤ ਨੇ ਆਪਣਾ ਲਹਿੰਗਾ ਤੇ ਗਹਿਣੇ ਉਤਾਰੇ ਤੇ ਚਿੱਠੀ ਸ਼ੀਸ਼ੇ 'ਤੇ ਚਿਪਕਾ ਦਿੱਤੀ ਤੇ ਪਿਛਲੇ ਦਰਵਾਜ਼ੇ ਤੋਂ ਬਿਨਾਂ ਕਿਸੇ ਨੂੰ ਦੱਸੇ ਘਰੋਂ ਭੱਜ ਗਈ। ਉਹ ਗੁਰਪ੍ਰੀਤ ਕੋਲ ਨਹੀਂ ਗਈ, ਉਹ ਸਿੱਧੀ ਬੱਸ ਸਟੈਂਡ 'ਤੇ ਗਈ। ਉਸਦਾ ਇਰਾਦਾ ਸੀ ਕਿਸੇ ਦੂਰ ਦੁਰਾਡੇ ਸ਼ਹਿਰ ਵਿੱਚ ਜਾ ਕੇ ਨਹਿਰ ਵਿੱਚ ਛਾਲ ਮਾਰ ਕੇ ਆਪਣੀ ਜ਼ਿੰਦਗੀ ਖ਼ਤਮ ਕਰ ਲੈਣਾ। ਬਰਾਤ ਬੂਹੇ 'ਤੇ ਸੀ। ਮਨਜੀਤ ਭੱਜ ਚੁੱਕੀ ਸੀ। ਘਰ ਦੇ ਵਿੱਚ ਮਾਤਮ ਛਾ ਚੁੱਕਿਆ ਸੀ। ਲਾੜੇ ਦਾ ਪਿਓ ਮੇਹਰ ਸਿੰਘ ਗੁੱਸੇ ਵਿੱਚ ਸੀ। "ਬੇਇੱਜ਼ਤੀ, ਸਾਡੀ ਬੇਇੱਜ਼ਤੀ ਹੋ ਗਈ ਹਰਨੇਕ ਸਿਆਂ, ਤੇਰੀ ਧੀ ਨੇ ਸਾਡੀ ਪੱਗ ਰੋਲ ਦਿੱਤੀ। ਹੁਣ ਇਸ ਦਾ ਹਰਜਾਨਾ ਕੌਣ ਭਰੇਗਾ? ਸਾਡੀ ਬਰਾਤ ਖਾਲੀ ਹੱਥ ਵਾਪਸ ਜਾਵੇਗੀ।" ਹਰਨੇਕ ਸਿੰਘ ਰੋ ਪਿਆ, ਗਿੜਗਿੜਾ ਰਿਹਾ ਸੀ। "ਮੇਹਰ ਸਿਆਂ, ਮੈਂ ਲੁੱਟ ਗਿਆ, ਮੇਰੀ ਇੱਜ਼ਤ ਨੂੰ ਬਚਾ ਲੈ, ਮੈਨੂੰ ਮਾਫ਼ ਕਰ ਦੇ, ਉਹ ਧੋਖੇਬਾਜ਼ ਹੈ।" ਪਰ ਮੇਹਰ ਸਿੰਘ ਹੋਰ ਵੀ ਭੜਕ ਉੱਠਿਆ। "ਉਹ ਮਾਫ਼ੀ, ਤੇਰੀ ਧੀ ਨੇ ਮੇਰੇ ਪੁੱਤਰ ਨੂੰ ਠੁਕਰਾਇਆ ਹੈ। ਹੁਣ ਤਾਂ ਪੂਰਾ ਪਿੰਡ ਸਾਡੇ 'ਤੇ ਥੁੱਕੇਗਾ। ਮੈਂ ਤੈਨੂੰ ਬਰਬਾਦ ਕਰ ਦਿਆਂਗਾ। ਤੇਰਾ ਲੱਖਾਂ ਦਾ ਕਰਜ਼ਾ ਵੀ ਮੈਨੂੰ ਪਤਾ ਹੈ। ਸ਼ਾਹੂਕਾਰ ਨੂੰ ਕਹਿ ਕੇ ਕੱਲ੍ਹ ਹੀ ਤੇਰੀ ਜ਼ਮੀਨ ਦੀ ਬੋਲੀ ਲਗਵਾ ਦਿਆਂਗਾ।" ਇਹ ਸੁਣ ਕੇ ਹਰਨੇਕ ਸਿੰਘ ਦੇ ਅੰਦਰ ਦਾ ਡਰ, ਉਸਦੀ ਇੱਜ਼ਤ ਦਾ ਕੀੜਾ ਜਾਗ ਪਿਆ। ਉਸਨੂੰ ਲੱਗਿਆ, ਜੇ ਬਰਾਤ ਮੁੜ ਗਈ ਤਾਂ ਮੂੰਹ ਦਿਖਾਣ ਜੋਗਾ ਨਹੀਂ ਰਹਾਂਗਾ। ਉਸਦੀ ਜ਼ਮੀਨ ਵੀ ਵਿਕ ਗਈ, ਇੱਜ਼ਤ ਵੀ ਜਾਵੇਗੀ। ਉਸਨੇ ਆਪਣੀ ਨਿੱਕੀ ਧੀ ਨੇਹਾ ਵੱਲ ਦੇਖਿਆ, ਜੋ ਉੱਥੇ ਖੜ੍ਹੀ ਸੀ। ਉਸਦੇ ਦਿਮਾਗ ਨੇ ਕੰਮ ਕਰਨਾ ਬੰਦ ਕਰ ਦਿੱਤਾ। ਉਸਦੇ ਅੰਦਰ ਦਾ ਪਿਓ ਮਰ ਚੁੱਕਿਆ ਸੀ ਤੇ ਇੱਕ ਹੰਕਾਰੀ, ਡਰਪੋਕ ਬੰਦਾ ਜਾਗ ਪਿਆ ਸੀ। ਉਹ ਭੱਜ ਕੇ ਗਿਆ ਤੇ ਨੇਹਾ ਨੂੰ ਬਾਂਹ ਤੋਂ ਫੜ ਕੇ ਘਸੀਟਦਾ ਹੋਇਆ ਬਾਹਰ ਮੇਹਰ ਸਿੰਘ ਦੇ ਸਾਹਮਣੇ ਲਿਆਇਆ। ਮਾਂ ਬਲਬੀਰ ਕੌਰ ਬੋਲੀ, "ਸਰਦਾਰ ਜੀ, ਨਹੀਂ, ਇਹ ਭਲਾ ਕੀ ਕਰ ਰਹੇ ਹੋ? ਇਸ ਨੂੰ ਛੱਡ ਦਿਓ, ਇਹ ਤਾਂ ਬੱਚੀ ਹੈ, ਮੇਰੀ ਨੇਹਾ ਹੈ।" ਪਰ ਹਰਨੇਕ ਸਿੰਘ ਨੇ ਆਪਣੀ ਪੱਗ ਲਾਹ ਕੇ ਮੇਹਰ ਸਿੰਘ ਦੇ ਪੈਰਾਂ ਵਿੱਚ ਰੱਖ ਦਿੱਤੀ। "ਮੇਹਰ ਸਿਆਂ, ਮੇਰੀ ਇੱਜ਼ਤ ਰੱਖ ਲੈ। ਇੱਕ ਧੀ ਧੋਖਾ ਦੇ ਗਈ ਹੈ, ਪਰ ਦੂਜੀ ਧੀ ਅਜੇ ਜਿਉਂਦੀ ਹੈ। ਬਰਾਤ ਖਾਲੀ ਹੱਥ ਨਹੀਂ ਮੁੜੇਗੀ। ਮੇਰੀ ਨਿੱਕੀ ਨੇਹਾ ਅੱਜ ਤੇਰੇ ਪੁੱਤਰ ਨਾਲ ਵਿਆਹ ਕਰੇਗੀ। ਹੁਣ ਇਸੇ ਵੇਲੇ।" ਇਹ ਸੁਣ ਕੇ ਸਭ ਦੇ ਹੋਸ਼ ਉੱਡ ਗਏ। ਢੋਲ ਵਾਲਿਆਂ ਦੇ ਢੋਲ ਰੁਕ ਗਏ। ਨੱਚਦੇ ਬਰਾਤੀ ਜਿਵੇਂ ਪੱਥਰ ਬਣ ਚੁੱਕੇ ਸੀ। ਇੱਕ ਪਿਓ ਆਪਣੀ ਸਕੂਲ ਪੜ੍ਹਦੀ ਧੀ ਦਾ ਸੌਦਾ ਕਰ ਰਿਹਾ ਸੀ, ਸਿਰਫ਼ ਆਪਣੀ ਝੂਠੀ ਇੱਜ਼ਤ ਨੂੰ ਬਚਾਉਣ ਲਈ। ਨੇਹਾ ਰੋ ਰਹੀ ਸੀ। "ਨਹੀਂ ਪਿਤਾ ਜੀ, ਮੈਂ ਦੀਦੀ ਦਾ ਲਹਿੰਗਾ ਨਹੀਂ ਪਾਉਣਾ। ਮੈਂ ਹਾਲੇ ਤੱਕ ਸਕੂਲ ਜਾਣਾ ਹੈ। ਪਰ ਹਰਨੇਕ ਸਿਆਂ ਨੇ ਉਸਦੇ ਮੂੰਹ 'ਤੇ ਹੱਥ ਰੱਖ ਦਿੱਤਾ। ਚੁੱਪ ਕਰ, ਅੱਜ ਤੂੰ ਮੇਰੀ ਪੱਗ ਬਚਾਵੇਂਗੀ। ਲਾੜਾ ਮਨਿੰਦਰ ਤੇ ਉਸਦਾ ਪਿਓ ਮੇਅਰ ਇੱਕ ਪਲ ਲਈ ਹੈਰਾਨ ਰਹਿ ਗਏ। ਫਿਰ ਮੇਹਰ ਸਿੰਘ ਦੀਆਂ ਅੱਖਾਂ ਵਿੱਚ ਇੱਕ ਘਿਨਾਉਣੀ ਚਮਕ ਆਈ। ਉਸਨੇ ਸੋਚਿਆ, ਮਨਜੀਤ ਤਾਂ 22 ਸਾਲ ਦੀ ਸੀ, ਉਸਦੀ ਆਪਣੀ ਜ਼ੁਬਾਨ ਸੀ। ਇਹ ਬੱਚੀ ਤਾਂ ਹੋਰ ਵੀ ਚੰਗੀ ਹੈ, ਇਹ ਤਾਂ ਸਾਰੀ ਉਮਰ ਗੁਲਾਮ ਬਣ ਕੇ ਰਹੇਗੀ। ਉਸਨੇ ਹੱਸਦੇ ਹੋਏ ਕਿਹਾ, ਤੂੰ ਜੋ ਕਹਿੰਦਾ ਹੈ ਉਹੀ ਹੋਏਗਾ, ਤਾਂ ਅਸੀਂ ਤੇਰੀ ਪੱਗ ਚੁੱਕ ਲੈਂਦੇ ਹਾਂ, ਸਾਨੂੰ ਮਨਜ਼ੂਰ ਹੈ। ਪਰ ਯਾਦ ਰੱਖੀਂ, ਅੰਦਾਜ਼ ਉਹੀ ਰਹੇਗਾ ਜੋ ਤੈਅ ਹੋਇਆ ਸੀ, 20 ਲੱਖ ਤੇ ਉਹ ਫੋਰਚੂਨਰ ਗੱਡੀ। ਹਰਨੇਕ ਸਿੰਘ ਨੇ ਕੰਬਦੇ ਹੋਏ ਹੱਥਾਂ ਨਾਲ ਕਿਹਾ, ਮਨਜ਼ੂਰ ਹੈ, ਸਭ ਮਨਜ਼ੂਰ ਹੈ। ਬੱਸ ਬਰਾਤ ਮੁੜ ਕੇ ਨਾ ਲੈ ਕੇ ਜਾਓ। ਉਸਨੇ ਆਪਣੀ ਪਤਨੀ ਨੂੰ ਹੁਕਮ ਦਿੱਤਾ, ਉਸਨੂੰ ਮਨਜੀਤ ਦਾ ਲਹਿੰਗਾ ਪਵਾ ਕੇ ਤਿਆਰ ਕਰ। ਬਲਬੀਰ ਕੌਰ ਰੋਂਦੀ ਰਹੀ। ਆਪਣੀ ਉਸ ਛੋਟੀ ਜਿਹੀ ਧੀ ਨੂੰ ਦੇਖ ਕੇ ਜੋ ਅਜੇ ਬੱਚੀ ਸੀ, ਉਸਨੂੰ ਜ਼ਬਰਦਸਤੀ ਤਿਆਰ ਕਰਨ ਲਈ ਲੈ ਗਈ। ਹਾਂਜੀ, ਅੱਧੇ ਘੰਟੇ ਬਾਅਦ ਦੇ ਉਸੇ ਘਰ ਵਿੱਚ ਜਿੱਥੋਂ ਵੱਡੀ ਧੀ ਭੱਜੀ ਸੀ, ਉਸੇ ਘਰ ਵਿੱਚ ਛੋਟੀ ਧੀ ਨੂੰ ਇੱਜ਼ਤ ਬਚਾਉਣ ਦੇ ਨਾਮ 'ਤੇ ਬਲੀ ਦਾ ਬੱਕਰਾ ਬਣਾ ਦਿੱਤਾ ਗਿਆ ਸੀ। ਉਹ ਛੋਟੀ ਜਿਹੀ ਧੀ ਦਾ ਵਿਆਹ ਉਸ ਦੀਆਂ ਚੀਕਾਂ ਦੇ ਵਿਚਕਾਰ 28 ਸਾਲ ਦੇ ਮਨਿੰਦਰ ਨਾਲ ਕਰ ਦਿੱਤਾ ਗਿਆ ਸੀ। ਜਦੋਂ ਡੋਲੀ ਤੁਰਨ ਲੱਗੀ ਤਾਂ ਨੇਹਾ ਆਪਣੀ ਮਾਂ ਦੇ ਗਲ ਲੱਗ ਕੇ ਚੀਕਾਂ ਮਾਰ ਰਹੀ ਸੀ, ਮਾਂ ਮੈਨੂੰ ਬਚਾ ਲੈ, ਇਹ ਲੋਕ ਮੈਨੂੰ ਮਾਰ ਦੇਣਗੇ। ਪਰ ਉਸ ਦੀ ਮਾਂ ਬੇਬਸ ਸੀ। ਹਰਨੇਕ ਸਿੰਘ ਪੱਥਰ ਬਣਿਆ ਖੜ੍ਹਿਆ ਸੀ। ਉਹ ਆਪਣੀ ਇੱਜ਼ਤ ਬਚਾਉਣ ਦੇ ਵਿੱਚ ਕਾਮਯਾਬ ਹੋ ਗਿਆ, ਲੇਕਿਨ ਨੇਹਾ ਜਦੋਂ ਉਸ ਨਰਕ ਵਰਗੇ ਸਹੁਰੇ ਘਰ ਪਹੁੰਚੀ ਤਾਂ ਉਸ ਦੀ ਜ਼ਿੰਦਗੀ ਬਦ ਤੋਂ ਬਦਤਰ ਹੋ ਗਈ। ਸੱਸ ਯਾਨੀ ਮੇਹਰ ਸਿੰਘ ਦੀ ਪਤਨੀ, ਉਸਨੇ ਪਹਿਲੇ ਦਿਨ ਹੀ ਕਹਿ ਦਿੱਤਾ ਕਿ ਸਾਡੇ ਘਰ ਦੇ ਵਿੱਚ ਨੂੰਹ ਨਹੀਂ ਸਗੋਂ ਕੰਮ ਵਾਲੀ ਆਈ ਹੈ। ਤੇਰੀ ਭੈਣ ਭਗੌੜੀ ਸੀ, ਤੂੰ ਉਸਦਾ ਕਰਜ਼ਾ ਲਾਵੇਂਗੀ। ਤੇ ਮਨਿੰਦਰ ਸ਼ਰਾਬੀ ਸੀ, ਉਹ ਹਰ ਰਾਤ ਉਸ ਬੱਚੀ ਨਾਲ ਕੁੱਟਮਾਰ ਕਰਦਾ। ਉਸਨੂੰ ਸਕੂਲ ਜਾਣ ਤੋਂ ਰੋਕ ਦਿੱਤਾ ਗਿਆ, ਉਸ ਦੀਆਂ ਕਿਤਾਬਾਂ ਸਾੜ ਦਿੱਤੀਆਂ ਗਈਆਂ, ਉਸਨੂੰ ਨੌਕਰਾਣੀ ਬਣਾ ਕੇ ਰੱਖ ਲਿਆ ਗਿਆ। ਇੱਧਰ ਹਰਨੇਕ ਸਿੰਘ ਯਾਨੀ ਪਿਤਾ, ਉਹ ਪੂਰੀ ਤਰ੍ਹਾਂ ਬਰਬਾਦ ਹੋ ਚੁੱਕਿਆ ਸੀ। ਸਾਹੂਕਾਰ ਦੇ ਪੈਸਿਆਂ ਲਈ ਉਸ ਦੀ ਜ਼ਮੀਨ ਨਿਲਾਮ ਹੋ ਚੁੱਕੀ ਸੀ, ਉਸਦਾ ਘਰ ਵਿਕ ਗਿਆ ਸੀ। ਜਿਸ ਪੱਗ ਨੂੰ ਬਚਾਉਣ ਲਈ ਉਸਨੇ ਆਪਣੀ ਧੀ ਦੀ ਬਲੀ ਦਿੱਤੀ ਸੀ, ਉਹ ਪੱਗ ਤਾਂ ਪਹਿਲਾਂ ਹੀ ਨਿਲਾਮ ਹੋ ਚੁੱਕੀ ਸੀ। ਹੁਣ ਉਹ ਇੱਕ ਛੋਟੇ ਜਿਹੇ ਕਿਰਾਏ ਦੇ ਮਕਾਨ ਵਿੱਚ ਆਪਣੀ ਪਤਨੀ ਨਾਲ ਗੁਨਾਹਗਾਰਾਂ ਵਾਂਗ ਰਹਿ ਰਿਹਾ ਸੀ। ਦੂਜੇ ਪਾਸੇ ਵੱਡੀ ਧੀ ਮਨਜੀਤ, ਉਹ ਮਰਨ ਲਈ ਘਰੋਂ ਭੱਜੀ ਸੀ। ਉਹ ਰੇਲ ਗੱਡੀ ਅੱਗੇ ਆਉਣ ਹੀ ਵਾਲੀ ਸੀ ਕਿ ਗੁਰਪ੍ਰੀਤ ਨੇ ਉਸ ਨੂੰ ਲੱਭ ਲਿਆ। ਉਹ ਉਸ ਦਾ ਪਿੱਛਾ ਕਰ ਰਿਹਾ ਸੀ। ਮਨਜੀਤ, ਇਹ ਕੀ ਪਾਗਲਪਨ ਹੈ? ਮਰਨ ਦੇ ਮੈਨੂੰ, ਮੇਰਾ ਪਿਓ ਦਾਜ ਨਾਲ ਬਰਬਾਦ ਹੋ ਜਾਵੇਗਾ। ਗੁਰਪ੍ਰੀਤ ਨੇ ਉਸ ਨੂੰ ਜ਼ੋਰ ਨਾਲ ਪਕੜਿਆ। ਇਹ ਦਾਜ ਕਿਹੜੀ ਇੱਜ਼ਤ ਹੈ? ਤੈਨੂੰ ਪਤਾ ਹੈ ਤੇਰੇ ਜਾਣ ਤੋਂ ਬਾਅਦ ਕੀ ਹੋਇਆ? ਤੇਰੇ ਪਿਓ ਨੇ ਨਿੱਕੀ ਤੇਰੀ ਭੈਣ ਦਾ, ਨੇਹਾ ਦਾ ਵਿਆਹ ਉਸੇ ਮਨਿੰਦਰ ਨਾਲ ਕਰ ਦਿੱਤਾ। ਇਹ ਸੁਣ ਕੇ ਮਨਜੀਤ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਨਹੀਂ, ਇਹ ਕੀ ਹੋ ਗਿਆ? ਨੇਹਾ, ਉਹ ਤਾਂ ਬੱਚੀ ਹੈ। ਉਸ ਨੂੰ ਅਹਿਸਾਸ ਹੋਇਆ ਕਿ ਉਹ ਭੱਜ ਕੇ ਉਸਨੇ ਕਿੰਨੀ ਵੱਡੀ ਗਲਤੀ ਕੀਤੀ ਹੈ। ਉਸਦੀ ਸੋਚ ਸੀ ਪਿਓ ਨੂੰ ਬਚਾਉਣ ਲਈ, ਪਰ ਉਸਨੇ ਤਾਂ ਆਪਣੀ ਭੈਣ ਨੂੰ ਨਰਕ ਵਿੱਚ ਧੱਕਾ ਦੇ ਦਿੱਤਾ। ਹੁਣ ਮਨਜੀਤ ਦੇ ਅੰਦਰ ਇੱਕ ਨਵੀਂ ਅੱਗ ਬਲ ਰਹੀ ਸੀ।
ਬਦਲੇ ਦੀ ਅੱਗ ਨਹੀਂ, ਆਪਣੀ ਭੈਣ ਨੂੰ ਬਚਾਉਣ ਦੀ ਅੱਗ। ਉਹ ਤੇ ਗੁਰਪ੍ਰੀਤ ਵਾਪਸ ਆਏ, ਪਰ ਹਰਨੇਕ ਸਿੰਘ ਕੋਲ ਨਹੀਂ, ਉਹ ਸਿੱਧਾ ਮੇਹਰ ਸਿੰਘ ਦੀ ਹਵੇਲੀ ਪਹੁੰਚੇ। ਉਸਨੇ ਦਰਵਾਜ਼ਾ ਖੜਕਾਇਆ। ਮਨਿੰਦਰ ਨੇ ਦਰਵਾਜ਼ਾ ਖੋਲ੍ਹਿਆ ਤੇ ਮਨਜੀਤ ਨੂੰ ਦੇਖ ਕੇ ਹੱਸਿਆ, "ਆ ਗਈ ਭਗੌੜੀ, ਹੁਣ ਕੀ ਲੈਣ ਆਈ ਐਂ? ਤੇਰੀ ਥਾਂ 'ਤੇ ਤੇਰੀ ਭੈਣ ਆ ਗਈ ਹੈ, ਉਹ ਵੀ ਤੇਰੇ ਤੋਂ ਚੰਗੀ ਹੈ।" "ਨੇਹਾ ਕਿੱਥੇ ਹੈ?" ਮਨਜੀਤ ਗਰਜੀ। ਅੰਦਰੋਂ ਨੇਹਾ ਦੇ ਰੋਣ ਦੀ ਆਵਾਜ਼ ਆਈ। ਉਹ ਫਰਸ਼ 'ਤੇ ਪੋਚਾ ਲਾ ਰਹੀ ਸੀ। ਦੋਵੇਂ ਭੈਣਾਂ ਇੱਕ ਦੂਜੇ ਨੂੰ ਦੇਖ ਕੇ ਰੋ ਪਈਆਂ। ਮਨਜੀਤ ਨੇ ਮਨਿੰਦਰ ਨੂੰ ਕਿਹਾ, "ਤੂੰ ਇੱਕ ਨਾਬਾਲਿਗ ਕੁੜੀ ਨਾਲ ਧੱਕੇ ਨਾਲ ਵਿਆਹ ਕੀਤਾ ਹੈ। ਮੈਂ ਪੁਲਿਸ ਕੋਲ ਜਾਵਾਂਗੀ।" ਮਨਿੰਦਰ ਸਿੰਘ ਨੇ ਦੱਸਿਆ, "ਕਿਹੜੀ ਪੁਲਿਸ? ਉਹ ਪੁਲਿਸ ਤਾਂ ਸਾਡੀ ਜੇਬ ਵਿੱਚ ਹੈ। ਤੂੰ ਕੌਣ ਹੁੰਦੀ ਹੈਂ ਇੱਕ ਭਗੌੜੀ? ਤੈਨੂੰ ਤਾਂ ਪੁਲਿਸ ਪਹਿਲਾਂ ਹੀ ਫੜੇਗੀ।" ਮਨਜੀਤ ਸਮਝ ਗਈ ਕਿ ਇਹ ਲੋਕ ਤਾਕਤਵਰ ਹਨ। ਉਸਨੇ ਗੁਰਪ੍ਰੀਤ ਨਾਲ ਮਿਲ ਕੇ ਇੱਕ ਪਲਾਨ ਬਣਾਇਆ। ਉਸਨੇ ਗੁਪਤ ਤੌਰ 'ਤੇ ਇੱਕ ਮਨੁੱਖੀ ਅਧਿਕਾਰ ਸੰਸਥਾ ਉਸ ਨਾਲ ਸੰਪਰਕ ਕੀਤਾ। ਉਸਨੇ ਆਪਣੀ ਭੈਣ ਨੇਹਾ ਦੇ ਸੱਟਾਂ ਦੇ ਨਿਸ਼ਾਨ ਦੀਆਂ ਤਸਵੀਰਾਂ ਖਿੱਚੀਆਂ ਤੇ ਆਪਣੇ ਪਿਓ ਹਰਨੇਕ ਸਿੰਘ ਨੂੰ ਵੀ ਮਿਲੀ। ਹਰਨੇਕ ਸਿੰਘ ਹੁਣ ਪੂਰੀ ਤਰ੍ਹਾਂ ਟੁੱਟ ਚੁੱਕਿਆ ਸੀ। ਉਹ ਕੰਗਾਲ ਹੋ ਚੁੱਕਿਆ ਸੀ। ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਸੀ। ਮਨਜੀਤ ਨੇ ਕਿਹਾ, "ਪਿਤਾ ਜੀ, ਤੁਸੀਂ ਆਪਣੀ ਇੱਜ਼ਤ ਬਚਾਉਣ ਦੇ ਲਈ ਮੇਰੀ ਭੈਣ ਨੂੰ ਵੇਚ ਦਿੱਤਾ ਹੈ। ਹੁਣ ਜੇ ਇਸ ਬੱਚੀ ਨੂੰ ਬਚਾਉਣਾ ਹੈ ਤਾਂ ਉਸ ਨੂੰ ਉਸੇ ਇੱਜ਼ਤ ਦਾਅ 'ਤੇ ਲਗਾਉਣਾ ਪਵੇਗਾ। ਤੁਹਾਨੂੰ ਮੇਰੇ ਨਾਲ ਥਾਣੇ ਚੱਲ ਕੇ ਸੱਚ ਬੋਲਣਾ ਪਵੇਗਾ।" ਹਰਨੇਕ ਸਿੰਘ, ਜੋ ਸਭ ਕੁਝ ਗਵਾ ਚੁੱਕਿਆ ਸੀ, ਅੱਜ ਪਹਿਲੀ ਵਾਰ ਸੱਚਾ ਪਿਓ ਬਣਨ ਲਈ ਤਿਆਰ ਹੋਇਆ। ਹਾਂਜੀ ਦੋਸਤੋ, ਫਿਰ ਜੋ ਹੋਇਆ ਨਾ, ਐਨਜੀਓ ਦੀ ਮਦਦ ਨਾਲ ਦੋਵੇਂ ਭੈਣਾਂ ਗੁਰਪ੍ਰੀਤ ਅਤੇ ਹਰਨੇਕ ਸਿੰਘ ਸਿੱਧਾ ਜ਼ਿਲ੍ਹੇ ਦੇ ਐਸਪੀ ਕੋਲ ਪਹੁੰਚੇ। ਉਹਨਾਂ ਨੇ ਸਾਰੀ ਕਹਾਣੀ ਦੱਸੀ, ਕਿਵੇਂ ਦਾਜ ਲਈ ਧਮਕੀ ਦਿੱਤੀ ਹੈ, ਕਿਵੇਂ ਇੱਕ ਧੀ ਦੇ ਬਦਲੇ ਤੇ ਕਿਵੇਂ ਪਿਓ ਨੇ ਦਬਾਅ ਹੇਠਾਂ ਆ ਕੇ ਆਪਣੇ ਨਾਬਾਲਿਗ ਧੀ ਦਾ ਵਿਆਹ ਕਰ ਦਿੱਤਾ ਹੈ। ਕਿਉਂਕਿ ਇਹ ਨਾਬਾਲਿਗ ਮੈਰਿਜ ਦਾ ਕੇਸ ਸੀ, ਇਸ ਲਈ ਤੁਰੰਤ ਕਾਰਵਾਈ ਹੋਈ। ਪੁਲਿਸ ਨੇ ਉਸੇ ਰਾਤ ਮੇਹਰ ਸਿੰਘ ਦੀ ਹਵੇਲੀ 'ਤੇ ਛਾਪਾ ਮਾਰਿਆ। ਨੇਹਾ ਨੂੰ ਉਹਨਾਂ ਨੇ ਕੈਦ ਵਿੱਚੋਂ ਛੁਡਵਾਇਆ। ਮੇਹਰ ਸਿੰਘ, ਉਸਦੀ ਪਤਨੀ ਤੇ ਲਾੜੇ ਮਨਿੰਦਰ 'ਤੇ ਦਾਜ ਮੰਗਣ, ਧਮਕਾਉਣ, ਨਾਬਾਲਿਗ ਨਾਲ ਵਿਆਹ ਕਰਨ ਦਾ ਕੇਸ ਹੋਇਆ। ਕਈ ਪਰਚੇ ਦਰਜ ਹੋਏ। ਉਹਨਾਂ ਦਾ ਸਾਰਾ ਹੰਕਾਰ, ਸਾਰੀ ਤਾਕਤ ਟੁੱਟ ਚੁੱਕੀ ਸੀ। ਕਾਨੂੰਨੀ ਤੌਰ 'ਤੇ ਨੇਹਾ ਦਾ ਵਿਆਹ ਰੱਦ ਕਰ ਦਿੱਤਾ ਗਿਆ, ਕਿਉਂਕਿ ਉਹ ਨਾਬਾਲਿਗ ਸੀ। ਅੰਤ ਵਿੱਚ ਹਰਨੇਕ ਸਿੰਘ, ਜੋ ਹੁਣ ਕੰਗਾਲ ਹੋ ਚੁੱਕਿਆ ਸੀ, ਉਹ ਆਪਣੇ ਕਿਰਾਏ ਦੇ ਮਕਾਨ ਵਿੱਚ ਆਪਣੇ ਦੋਹਾਂ ਧੀਆਂ ਨਾਲ ਬੈਠਾ ਸੀ। ਉਸਨੇ ਆਪਣੀ ਵੱਡੀ ਧੀ ਮਨਜੀਤ ਨੂੰ ਕਿਹਾ, "ਪੁੱਤਰ, ਮੈਂ ਤੇਰਾ ਵੀ ਗੁਨਾਹਗਾਰ ਹਾਂ। ਮੈਂ ਗੁਰਪ੍ਰੀਤ ਨਾਲ ਤੇਰਾ ਰਿਸ਼ਤਾ ਨਹੀਂ ਮੰਨਿਆ।" ਮਨਜੀਤ ਨੇ ਗੁਰਪ੍ਰੀਤ ਵੱਲ ਦੇਖਿਆ, ਜੋ ਉਹਨਾਂ ਦੇ ਨਾਲ ਖੜ੍ਹਾ ਸੀ। "ਪਿਤਾ ਜੀ, ਗਲਤੀ ਸਿਰਫ਼ ਦਾਜ ਦੀ ਨਹੀਂ ਸੀ, ਗਲਤੀ ਸਾਡੀ ਸੋਚ ਦੀ ਸੀ। ਤੁਸੀਂ ਇੱਜ਼ਤ ਨੂੰ ਪੈਸੇ ਤੇ ਜ਼ਮੀਨ ਵਿੱਚ ਲੱਭ ਰਹੇ ਸੀ, ਪਰ ਅਸਲੀ ਇੱਜ਼ਤ ਤਾਂ ਧੀਆਂ ਦੇ ਭਰੋਸੇ ਵਿੱਚ ਹੁੰਦੀ ਹੈ, ਧੀਆਂ ਦੇ ਸੁੱਖ ਵਿੱਚ ਹੁੰਦੀ ਹੈ, ਉਹਨਾਂ ਦੇ ਹੰਝੂਆਂ ਵਿੱਚ ਨਹੀਂ।" ਹਰਨੇਕ ਸਿੰਘ ਨੂੰ ਆਪਣੀ ਪੱਗ ਦੀ ਅਸਲ ਕੀਮਤ ਸਮਝ ਆਈ। ਉਸਨੇ ਮਨਜੀਤ ਦਾ ਹੱਥ ਗੁਰਪ੍ਰੀਤ ਦੇ ਹੱਥ ਵਿੱਚ ਫੜਾ ਦਿੱਤਾ। ਨੇਹਾ ਬਹੁਤ ਸਮੇਂ ਬਾਅਦ ਇਸ ਸਦਮੇ ਵਿੱਚੋਂ ਨਿਕਲੀ। ਹਰ ਸਾਲ ਪਤਾ ਨਹੀਂ ਕਿੰਨੀਆਂ ਮਨਜੀਤਾਂ ਨੂੰ ਘਰੋਂ ਭੱਜਣ ਲਈ ਤੇ ਕਿੰਨੀਆਂ ਨੇਹਾ ਨੂੰ ਬਲੀ ਚੜ੍ਹਨ ਲਈ ਮਜਬੂਰ ਕੀਤਾ ਜਾਂਦਾ ਹੈ। ਤੁਹਾਨੂੰ ਅੱਜ ਦੀ ਕਹਾਣੀ ਕਿਵੇਂ ਦੀ ਲੱਗੀ? ਹਰਨੇਕ ਸਿੰਘ ਨੇ ਜੋ ਆਪਣੀ ਨਿੱਕੀ ਜਿਹੀ ਧੀ ਦਾ ਵਿਆਹ ਇੱਕ ਅਜਿਹੇ ਆਦਮੀ ਨਾਲ ਕਰ ਦਿੱਤਾ ਸੀ ਜੋ ਕਿ ਸ਼ਰਾਬੀ ਸੀ, ਤਾਂ ਕੀ ਉਸ ਨੂੰ ਮਾਫੀ ਮਿਲਣੀ ਚਾਹੀਦੀ ਸੀ ਜਾਂ ਨਹੀਂ? ਤੁਹਾਡੇ ਇਸ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।